ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਲੱਗ ਪਏ ਆਪਾਂ ਆਪਣੀ ਤੂੜੀ ਬਣਾਉਣ। ਨਾੜ ਕਰੋ ਚੈੱਕ, ਰਾਤ ਦੀ ਵੱਢੀ ਕਣਕ ਆ, ਲੱਗਦਾ ਪਤਾ ਟਰੈਕਟਰ ਨੂੰ ਵੀ ਨਾੜ ਹੈਗਾ ਵਾ। ਬਸ ਇਹੋ ਥਾਂ ਵੱਢਿਆ ਇਧਰੋਂ, ਹਜੇ ਇਕੱਲਾ ਉਧਰ ਰਹਿੰਦਾ ਵੱਢਣ ਵਾਲਾ, ਤੇ ਉਹ ਵੱਢੇ ਆਪਣੇ। ਇਹ ਸਾਢੇ ਚੌਂ ਕਿੱਲਿਆਂ ਦੀ ਲਾਂਭ ਆ, ਸਭ ਵੱਟਾਂ ਵੁੱਟਾਂ ਰਗੜੀਆਂ ਵਿੱਚ ਹੀ, ਤੇ ਘੱਟਾ ਤੁਸੀਂ ਚੈੱਕ ਕਰ ਹੀ ਸਕਦੇ ਜੀ। ਤੇ ਟਰੈਕਟਰ ਨੂੰ ਵੀ ਪਤਾ ਲੱਗਦਾ ਵੀ ਚੱਲਣ ਦਿਆ ਵਾ। ਇਹ ਰਾਤ ਵੱਢੀ ਆਪਣੀ ਇੱਕ ਸੌ ਸਤਾਸੀ ਕਣਕ ਆ, ਤੇ ਛੇ ਕੱਲ ਭਰੀਆਂ ਇਹ ਚੋਂ, ਤੇ ਦੂਜੀ ਟਰਾਲੀ ਹੋਣ ਲੱਗੀ ਆ। ਦੇਖੋ ਕਿੰਨੀਆਂ ਭਰਦੀਆਂ, ਤੁਹਾਨੂੰ ਮੈਂ ਦੱਸੂ ਸਾਢੇ ਚੌਂ ਕਿੱਲਿਆਂ ਚੋਂ ਕਿੰਨੀਆਂ ਭਰਦੀਆਂ ਵਾ। ਮੇਰੇ ਐਸਟੀਮੇਟ ਨਾਲ ਇਹ ਘੱਟੋ ਘੱਟ ਚੌਦਾਂ ਟਰਾਲੀਆਂ ਭਰਨੀਆਂ ਚਾਹੀਦੀਆਂ ਇੱਥੋਂ, ਘੱਟੋ ਘੱਟ। ਸਾਰੀਆਂ ਪਾ ਕੇ ਕੱਲ ਛੇ ਭਰੀਆਂ ਸੀ, ਰਾਤ ਨੂੰ ਬਣਾਈ ਆਣ ਕੇ, ਤੇ ਅੱਜ ਆ ਆਪਣੀ ਦੂਜੀ ਲੱਗ ਗਈ ਹੁਣ। ਤੇ ਅਜੇ ਕੋਲ ਘਤੇਰਾ ਹੀ ਆਇਆ ਵਾ, ਅੱਧੀ ਟਰਾਲੀ ਹੋ ਗਈ ਆ। ਬਹੁਤ ਵਧੀਆ ਨਾੜ ਆ, ਤੇ ਆਪਣੇ ਬਸ ਨਿਬੜ ਗਿਆ ਕੰਮ ਹੁਣ, ਆਪਣੀ ਰਹਿ ਗਈ ਆ। ਇੱਕ ਅੱਜ ਦੀ ਦਿਹਾੜੀ ਲੱਗੂ, ਅੱਧੀ ਕੁ ਕੱਲ ਲੱਗੂਗੀ। ਤੇ ਭੂਕਣਾ ਕਰੋ ਚੈੱਕ ਕਿੰਨਾ ਚੱਲਦਾ, ਫੁੱਲ ਹੀ ਚੱਲਦਾ ਤੇ ਵਧੀਆ ਚੱਲੀ ਜਾਂਦਾ kamkaar ਆਪਣਾ। ਨਾੜ ਤੇ ਸੁੱਕ ਗਿਆ ਪਰ ਭਾਰਾ ਬਹੁਤ ਆ ਨਾੜ, ਉਹਦੇ ਕਰਕੇ ਟਰੈਕਟਰ ਔਖਾ ਹੁੰਦਾ। ਰਾਤੀ ਵੀ ਬਹੁਤ ਔਖੀ ਭਰੀ ਟਰਾਲੀ ਲਾ ਦੇ ਲਈ, ਪਰ ਫਿਲਹਾਲ ਦੀ ਘੜੀ ਹੁਣ ਵਧੀਆ ਚੱਲਣ ਦਿਆ ਟਰੈਕਟਰ। ਚਲੋ ਵਿਖਾਉਣਾ ਤੁਹਾਨੂੰ ਅੱਗੇ। ਟਰਾਲੀ ਭਰਦੀ ਜਾਂਦੀ ਪੰਜੀ ਕੁ ਮਿੰਟ ਦੇ ਵਿੱਚ, ਕਿਉਂਕਿ ਨਾੜ ਚੰਗਾ ਉਹਦੇ ਕਰਕੇ ਛੇਤੀ ਭਰਦੀ ਆਉਂਦੀ ਆ। ਇੱਕ ਟੁੱਟਦਾ ਛੇਤੀ ਜਾਂਦਾ ਨਾੜ ਸੁੱਕਾ ਕਰਕੇ। ਤੇ ਆਪਣਾ ਨਵਾਂ ਡਰਾਈਵਰ ਬੈਠਾ ਹੁਣ, ਅਜੇ ਨਹੀਂ ਪੂਰਾ ਪਤਾ ਵੱਤਰ ਆਉਂਦਾ ਚਲਾਉਣ ਦਾ ਇਹਨੂੰ, ਇਹ ਥੋੜਾ ਟਾਈਮ ਲਾ ਦਿੰਦਾ ਵਾ। ਉਸ ਤਰ੍ਹਾਂ ਵੀਹਾਂ ਕੁ ਮਿੰਟਾਂ 'ਚ ਟਰਾਲੀ ਐ ਐ ਨਾੜ ਤੇ ਭਰਦੀ ਜਾਂਦੀ, ਮੈਂ ਰਾਤ ਭਰੀ। ਤੇ ਸਫਾਈ ਤੁਸੀਂ ਕਰੋ ਚੈੱਕ ਹੁਣ ਸੁੱਕੇ ਦੇ ਵਿੱਚ ਨਿਕਲਦੀ ਧਰਤੀ ਥੱਲਿਓਂ। ਚਲੋ ਉਧਰੋਂ ਗੇੜਾ ਆਉਂਦਾ ਤੁਹਾਨੂੰ ਮੈਂ ਵਿਖਾਉਣਾ ਵਾ, ਵਿਊ ਵਧੀਆ ਆਊਗਾ। ਲਓ ਬਾਬਿਆ ਕਰੋ ਚੈੱਕ, ਨਾੜ ਫੁੱਲ ਤਕੜਾ ਵਾ। ਆਹ ਕਿੱਲੇ ਦਾ ਥੋੜਾ ਜਿਹਾ ਹੌਲਾ ਸੀ ਜਿਹੜਾ ਆਪਣਾ ਉੱਤੇ ਸੀ ਘਰ ਆਉਂਦਾ ਜਿਹੜਾ, ਤੇ ਬਾਕੀ ਉਹ ਖੱਤੇ ਹੀ ਅੱਧੇ ਕਿੱਲੇ ਦੀ, ਸਾਢੇ ਚਾਰ ਕਨਾਲਾਂ ਥਾਂ ਸੀ, ਉਹਦਾ ਵੀ ਟਾਂਗਰ ਬਹੁਤ ਤਕੜਾ ਸੀ ਆਪਣਾ, ਵਧੀਆ ਨਾੜ ਇਹਦੇ ਵਿੱਚੋਂ। ਬਸ ਇਹੋ ਵੱਢਿਆ ਜੇ ਨਾੜ ਇਹ ਜਿਹੜਾ ਆਉਣ ਡਿਆ ਆਪਣੇ। ਆਹ ਵੱਢਿਆ ਇਧਰੋਂ, ਤੇ ਇਧਰੋਂ ਆਹ ਲੰਬੀ ਫਾੜਿਆ ਉਹ ਥੱਲਿਓਂ ਤੱਕ ਜਿੱਥੇ ਰੀਪਰ ਚੱਲਣ ਡਿਆ ਦੂਜਾ, ਉਹ ਥੱਲਿਓਂ ਤੱਕ ਲੰਬੀ ਲਾਮ ਆ। ਇਧਰੋਂ ਦੂਜੇ 'ਚ ਵੀ ਤੁਰਿਆ ਆਉਂਦਾ ਜਦੋਂ ਬੂਟੇ ਆ ਜਾਂਦੇ ਗੱਲੇ, ਤੇ ਪਰ ਆਪਣਾ ਜਦੋਂ ਗਿੱਲਾ ਹੁੰਦਾ ਕੰਮ, ਨਾੜ ਜ਼ਿਆਦਾ ਭਾਰਾ ਹੁੰਦਾ ਜੇ, ਤੇ ਕੋਠੇ ਤੇ ਪਹਿਲਾਂ ਲੈ ਕੇ ਕਲਾਚੀ ਨਾਲ ਹੀ ਆਉਂਦਾ। ਖੇਤ ਤੁਸੀਂ ਵੇਖ ਸਕਦੇ ਜੇ, ਬਹੁਤ ਤਕੜਾ ਲਾਣ ਆ ਤੇ ਡਰਾਈਵਰ ਵੀ ਤਕੜਾ ਹੀ ਆ। ਖਲੋ ਖਲੋ ਕੇ ਕਲੱਚ ਨੱਪਣ ਦਾ, ਸਾਲੇ ਨੂੰ ਆਖਿਆ ਪੜ ਲਿਆ ਕਰ, ਪੜਨ ਦਾ ਨਾਂ ਨਹੀਂ ਲੈਂਦਾ, ਇਧਰ ਬਾਪੂ ਬਣਿਆ ਰਹਿੰਦਾ। ਮੈਂ ਝਾੜਦਾ ਮਾੜੀ ਜਾਲੀ ਜਾਲੀ ਹੋ ਗਈ ਗਿੱਲੀ। ਤੁਰਿਆ ਆਉਂਦੇ ਜਾਂਦੇ ਜਾਂਦੇ ਲੰਬ ਨੀ ਟੁੱਟਣ ਦੀ ਟਰੈਕਟਰ ਦੀ। ਬਹੁਤ ਭਾਰਾ ਨਾੜ ਆ ਇਹ ਜਿਹੜਾ, ਇਹ ਸਭ ਤੋਂ ਇਹ ਆਪਣਾ ਰਾਤ ਵੱਢਿਆ ਸੀ ਦਸ ਗਿਆਰਾਂ ਵਜੇ, ਪੂਰਾ ਟੌਪ ਦਾ ਨਾੜ ਆ। ਉਧਰ ਜਿਹੜੇ ਦਿਨ ਚ ਵੱਢੇ ਉਹ ਹੌਲੇ ਥੋੜੇ। ਕਰੋ ਚੈੱਕ ਆਵਾਜ਼, ਆਵਾਜ਼ ਚੈੱਕ ਕਰੋ ਤੁਸੀਂ ਬਸ। ਪੂਰੀ ਗੱਲਬਾਤ ਆ, ਟਰੈਕਟਰ ਦਿੰਦਾ ਪੂਰੀ ਪਰਫਾਰਮੈਂਸ। season ਚਲੋ ਮਹਾਰਾਜ ਦੀ ਕਿਰਪਾ ਨਾਲ ਠੀਕ ਲੱਗ ਗਿਆ ਆਪਣਾ, ਵਧੀਆ ਲੱਗ ਗਿਆ। ਕੀ ਗੱਲ ਤਾਂ ਨੀ ਚੁੱਕੀ ਜਾਂਦੀ, ਤਾਂ ਨੀ ਚੁੱਕੀ ਜਾਂਦੀ? ਗਰਾਰੀ ਦੇ ਉਦੋਂ ਵੜਦੀ ਜਦੋਂ ਲਾਗੇ ਵੀ ਟਰੈਕਟਰ ਚੱਲਣ ਦਿਆ ਹੋਵੇ। ਇਹਨੂੰ ਹੁਣ ਬਸ ਇਹਨੇ ਇਹੋ ਭਰਨੀ, ਬਾਅਦ 'ਚ ਮੈਂ ਭਰ ਜਾਣਾ। ਵਧੀਆ ਪਰਫਾਰਮੈਂਸ ਦੇਣ ਦਿਆ ਟਰੈਕਟਰ। ਆਵਾਜ਼ ਤੁਹਾਨੂੰ ਸੁਣਾਉਣਾ ਇਹਦੀ। ਆਹ ਕਰੋ ਚੈੱਕ, ਲਾਣ ਚੈੱਕ ਕਰੋ ਤੁਸੀਂ। ਫੁੱਲ ਤਗੜਾ ਵਾ ਕੰਮ, ਰਾਤ 'ਚ ਵੱਢੀ ਦਾ ਇਹੋ ਫਾਇਦਾ ਦੇਣ ਵਾਲੀ ਨਾਲੋਂ। ਤੇ ਟਰੈਕਟਰ ਸਤਾਰਾਂ ਅਠਾਰਾਂ ਟਰਾਲੀਆਂ ਭਰਨ ਦਿਆ ਵਾ, ਇੱਕ ਟੈਂਕੀ ਨਾਲ ਸੱਠ ਲੀਟਰ ਦੀ ਟੈਂਕੀ ਆ। ਇੱਕ ਆਪਣੀ ਆਹ ਟਰਾਲੀ ਗਿਆਰਾਂ ਸਾਢੇ ਛੇ ਦੀ ਆ, ਦੂਜੀ ਬਾਰਾਂ ਦੀ। ਤੇ ਫੁੱਲ ਪੂਰੀ ਪਰਫਾਰਮੈਂਸ ਦੇਣ ਦਿਆ ਵਾ। ਰੀਪਰ ਵੀ ਪੂਰੀ ਗੱਲਬਾਤ ਐ, ਆਵਾਜ਼ ਚੈੱਕ ਕਰ ਸਕਦੇ ਤੁਸੀਂ ਰੀਪਰ ਦੀ। ਇਹ ਮਾੜੀ ਜਿਹੀ ਹੱਡ ਦਿੰਦਾ ਆਵਾਜ਼, ਲੱਗਦਾ ਲੱਗਦਾ। ਤੇ ਬਾਕੀ ਟਰਾਲੀ ਹੋ ਗਈ ਅੱਧਿਓਂ ਜ਼ਿਆਦੀ ਹੋ ਗਈ ਆ। ਮਿੰਟ ਅਜੇ ਪੰਦਰਾਂ ਹੋਏ ਲਾਈ ਨੂੰ। ਕਰੋ ਚੈੱਕ, ਲਾਈਨ ਤੇ ਲੱਗ ਗਿਆ ਹੁਣ ਰਾਤ ਵਾਲੀ ਤੇ। ਇਹ ਵੀ ਕਣਕ ਬਹੁਤ ਭਾਰੀ ਸੀ। ਆਵਾਜ਼ ਤਾਂ ਤੁਹਾਨੂੰ ਪਤਾ ਲੱਗਦਾ ਉਹ ਵੀ ਲਾਣ ਜਾਣ ਦਿਆ ਪੂਰਾ ਟਰਾਲੀ ਦੇ ਵਿੱਚ।
ਕਰੋ ਆਵਾਜ਼ ਚੈੱਕ। ਤੇ ਟਰਾਲੀ ਵੀ ਉਧਰ ਫੁੱਲ ਹੋਣ ਵਾਲੀ, ਬਸ ਇੱਕ ਗੇੜਾ ਹੀ ਪੈਣਾ, ਸ਼ਾਇਦ ਭਾਵੇਂ ਇਹੋ ਹੀ ਪਵੇ। ਫੁੱਲ ਤਕੜਾ ਲਾਣ ਆ। ਦੱਸੋ ਵੀ ਕਿਹੜਾ ਕਿਹੜਾ ਬਾਈ ਵਿਹਲਾ ਹੋ ਗਿਆ। ਆਪਣੇ ਤੇ ਬਸ ਇੱਕ ਜਾਂ ਕੱਲ ਦਾ ਦਿਨ ਰਹਿ ਗਿਆ, ਪਰਸੋਂ ਦਾ, ਤੇ ਨਿਬੜ ਜੂ ਆਪਣਾ। ਅੱਜ ਆਪਾਂ ਆਪਣੀ ਬਣਾਉਂਦੇ, ਰਾਤੀ ਭਰੀਆਂ ਸੀ ਸੱਤ ਕੁ ਟਰਾਲੀਆਂ, ਤੇ ਕੱਲ ਵੀ ਕਿਸੇ ਦੀ ਬਣਾਉਂਦੇ ਸੀ ਪਹਿਲਾਂ, ਤੇ ਕੱਲ ਭਰੀਆਂ ਸੀ ਕੁਝ, ਹੁਣ ਅੱਜ ਭਰ ਦੇਣੀਆਂ ਆਪਾਂ। ਬਾਕੀ ਜਿਹੜੀਆਂ ਰਹਿ ਗਈਆਂ ਦੋ ਤਿੰਨ ਅੱਠ ਦਸ ਟਰਾਲੀਆਂ ਭਾਵੇਂ ਵਧਣ, ਬਾਕੀ ਆਪਾਂ ਨਿਬੇੜ ਦੇਣਾ। ਆਵਾਜ਼ ਚੈੱਕ ਕਰੋ ਤੁਸੀਂ, ਆਉਂਦਾ ਸੁੱਤ ਪੂਰੀ, ਤੇ ਇਹ ਵੀ ਪੂਰੀ ਉੱਡਣ ਡਿਆ ਵੀ ਹੁਣ। ਚਲੋ ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।